ਬੱਚਿਆਂ ਲਈ ਬਣ ਰਹੇ ਆ ਦਾਲ ਵਾਲੇ ਪਰੌਂਠੇ। ਸਵੇਰ ਦਾ ਟਾਈਮ ਆ, ਅੱਠ ਵੱਜ ਗਿਆ ਸਵੇਰ ਦੇ। ਕਿਹਨੂੰ ਕਿਹਨੂੰ ਦਾਲ ਵਾਲੇ ਪਰੌਂਠੇ ਪਸੰਦ ਆ, ਦੱਸਿਓ ਜ਼ਰੂਰ। ਦਾਲ ਵਾਲਾ ਆਟਾ ਗੁੰਨਿਆ ਮੈਂ। ਧੋਵੀਂ ਮੂੰਗੀ ਦੀ ਅਰ ਦੜੇ ਛੋਲਿਆਂ ਦੀ ਜਿਹੜੀ ਮੈਂ ਦਾਲ ਬਣਾਈ ਸੀ, ਉਹ ਪਈ ਸੀਗੀ, ਕਿਉਂਕਿ ਇੰਨੀ ਖਾਧੀ ਨਹੀਂ ਕਿਸੇ ਨੇ, ਤੇ ਫਿਰ ਆਪਾਂ ਆਟੇ ਦੇ ਵਿੱਚ ਗੁੰਨ ਲਈ, ਵਿੱਚ ਜਮੈਣ ਪਾ ਲਈ, ਵਿੱਚ ਲੂਣ ਮਿਰਚ ਪਾ ਲਿਆ। ਬਹੁਤ ਟੇਸਟੀ ਪਰੌਂਠੇ ਬਣਦੇ ਆ। ਜੋ ਵੀ ਉੱਠ ਖੜਿਆ ਤੇ ਸੋਹਮ ਹਜੇ ਸੁੱਤਾ ਪਿਆ। ਮੈਂ ਕਿਹਾ ਚਲੋ ਬੱਚਿਆਂ ਲਈ ਪਰੌਂਠੇ ਬਣਾ ਦਈਏ, ਜੇ ਬੱਚੇ ਲੈ ਜਾਣਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਦਸ ਤੇ ਸੋਹਮ ਨੂੰ ਸਕੂਲ ਛੱਡ ਕੇ ਆਈਆਂ ਹੁਣ, ਤੇ ਜੋ ਵੀ ਸਕੂਲ ਚਲਿਆ ਗਿਆ ਸੀ, ਕਿਉਂਕਿ ਜੋ ਵੀ ਪਹਿਲਾਂ ਚਲਿਆ ਜਾਂਦਾ, ਸੋਹਮ ਬਾਅਦ ਚ ਜਾਂਦਾ। ਤੇ ਮੈਂ ਨਾ ਡਰਾਇੰਗ ਰੂਮ 'ਚ ਪੋਚਾ ਲਾ ਕੇ ਗਈ ਸੀ, ਝਾੜੂ ਲਾ ਕੇ ਇਕੱਲੇ ਡਰਾਇੰਗ ਰੂਮ 'ਚ ਪੋਚਾ ਲਾ ਕੇ ਪੱਖਾ ਛੱਡਤਾ ਸੀਗਾ, ਤੇ ਹੁਣ ਉਹ ਮੇਰੇ ਆਉਂਦੀ ਨੂੰ ਸੁੱਕ ਗਿਆ। ਤੇ ਡੌਗੀਆਂ ਨੂੰ ਮੈਂ ਧੁੱਪੇ ਬਾਹਰ ਕੱਢਤਾ। ਤੇ ਬਾਕੀ ਕਰਦੇ ਆ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੁਟੀਨ ਹੋਊਗੀ, ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ। ਇੱਧਰਲਾ ਗੇਟ ਖੋਲ੍ਹਦਾ ਨਹੀਂ। ਅੱਜ ਧੁੱਪ ਨਿਕਲੀ ਪਰ ਠੰਡ ਬਹੁਤ ਜ਼ਿਆਦਾ ਸੀ, ਬੁਰਾ ਹਾਲ ਸੀ। ਸਵੇਰੇ ਜਦੋਂ ਮੈਂ ਬਾਹਰ ਨਿਕਲੀ ਨਾ ਸਾਢੇ ਛੇ ਪੌਣੇ ਸੱਤ ਵਜੇ, ਉਦੋਂ ਧੁੰਦ ਹੈ ਨਹੀਂ ਸੀ, ਤੇ ਜਦੋਂ ਸਾਢੇ ਕੁ ਸੱਤ ਵਜੇ ਦੇਖਿਆ ਬਾਹਰ, ਉਦੋਂ ਧੁੰਦ ਪਈ ਜਾਂਦੀ ਸੀ। ਤੇ ਆਪਾਂ ਅੱਜ ਸਟਾਰਟ ਕਰਦੇ ਹਾਂ ਜੀ ਕੰਮ ਕੱਪੜੇ ਧੋਣ ਤੋਂ। ਕੱਪੜਿਆਂ ਦਾ ਢੇਰ ਦੇਖੋ, ਬਾਲਟੀ ਭਰੀ ਪਈ ਆ ਪੂਰੀ। ਮੈਂ ਸਾਰੇ ਕੱਪੜੇ ਇਕੱਠੇ ਕਰਕੇ ਬਾਲਟੀ ਦੇ ਵਿੱਚ ਪਾਤੇ ਸੀਗੇ, ਤੇ ਤੌਲੀਏ ਵੀ ਸਾਡੇ ਇਹਨਾਂ ਦੇ ਧੋਣ ਵਾਲੇ ਆ, ਅੱਜ ਤੌਲੀਏ ਵੀ ਧੋ ਦਈਏ। ਪਹਿਲਾਂ ਕੱਪੜਿਆਂ ਤੋਂ ਸ਼ੁਰੂਆਤ ਕਰਦੇ ਹਾਂ, ਬਾਕੀ ਕੰਮ ਬਾਅਦ ਚ ਕਰਾਂਗੇ। ਝਾੜੂ ਪੋਚਾ ਇਕੱਲਾ, ਪਹਿਲਾਂ ਕੱਪੜੇ ਪਾ ਦਾਂ ਮਸ਼ੀਨ 'ਚ, ਨਾਲ ਨਾਲ ਚੱਲੀ ਜਾਊਗੀ ਮਸ਼ੀਨ ਤੇ ਨਾਲ ਨਾਲ ਆਪਾਂ ਝਾੜੂ ਪੋਚਾ ਕਰ ਲਾਂਗੇ। ਡਰਾਇੰਗ ਰੂਮ 'ਚ ਵੈਸੇ ਮੈਂ ਪਹਿਲਾਂ ਕਰਤਾ ਸੀ, ਕਿਉਂਕਿ ਡਰਾਇੰਗ ਰੂਮ ਉਹਨਾਂ ਨੇ ਗੰਦਾ ਕਰਤਾ ਸੀ। ਜਦੋਂ ਰੋਟੀ ਖਾਂਦੇ ਨੇ ਨਾ, ਸਾਰਾ ਖਲਾਰਾ ਪਾ ਦਿੰਦੇ ਨੇ। ਡਰਾਇੰਗ ਰੂਮ 'ਚ ਮੈਂ ਝਾੜੂ ਪੋਚਾ ਕਰਤਾ, ਉਹਨਾਂ ਨੂੰ ਬਾਹਰ ਕੱਢਤਾ ਡੋਗੀਆਂ ਨੂੰ, ਕਿਉਂਕਿ ਉਹ ਕੀ ਕਰਦੇ ਨੇ, ਖਲਾਰਾ ਪਾ ਦਿੰਦੇ ਨੇ ਸਾਰੇ ਡਰਾਇੰਗ ਰੂਮ 'ਚ। ਦੁੱਧ ਡੋਲਤਾ ਸੀ ਅੱਜ ਉਹਨਾਂ ਨੇ ਰੋਟੀ ਖਾਂਦਿਆਂ ਖਾਂਦਿਆਂ ਨੇ।
ਲਓ ਜੀ, ਸਾਰਾ ਘਰ ਚਮਕਾਤਾ ਪੋਚੇ ਲਾ ਕੇ, ਅੰਦਰ ਤੋਂ ਲੈ ਕੇ ਬਾਹਰ ਤੱਕ। ਇਹ ਤਾਂ ਦੇਖੋ, ਫਰਸ਼ ਚੈੱਕ ਕਰ ਸਕਦੇ ਹੋ ਤੁਸੀਂ। ਕੱਪੜੇ ਆਪਣੇ ਧੋਤੇ ਗਏ ਆ, ਸਟੈਂਡ ਭਰ ਗਿਆ ਕੱਪੜਿਆਂ ਦਾ ਤੇ ਬਾਕੀ ਮੈਂ ਸਾਰੇ ਤਾਰ ਤੇ ਪਾਤੇ ਆ ਤੇ ਹਜੇ ਬੈੱਡ ਸ਼ੀਟ ਡਰੈਲ ਹੋ ਰਹੀ ਆ। ਆਪਾਂ ਗਲੀ ਵਾਲੇ ਗੇਟਾਂ ਤੱਕ ਪੋਚੇ ਲਾਤੇ ਆ ਸਾਰੇ ਕਿਤੇ ਤੇ ਉਧਰਲੇ ਵਿਹੜੇ 'ਚ ਵੀ ਝਾੜੂ ਲਾਤਾ ਸੀ ਤੇ ਆਲੇ ਦੁਆਲੇ ਜਿੱਥੇ ਜਿੱਥੇ ਟਾਈਲਾਂ ਨੇ ਉੱਥੇ ਵੀ ਪੋਚੇ ਲਾਤੇ। ਤੇ ਗੱਦੇ ਬੱਚੇ ਆ ਬੈਠੇ ਨੇ, ਲੁਕੇ ਬੈਠੇ ਨੇ, ਕਿਉਂਕਿ ਹਜੇ ਸਵੇਰ ਦਾ ਟਾਈਮ ਸੀ, ਧੁੱਪ ਘੱਟ ਕਰਕੇ ਹਵਾ ਠੰਡੀ ਸੀ, ਤਾਂ ਕਰਕੇ ਹਜੇ ਮੈਂ ਉੱਪਰ ਕੰਬਲ ਦਿੱਤਾ ਹੋਇਆ। ਹੁਣ ਥੋੜ੍ਹੇ ਜਿਹੇ ਟਾਈਮ ਤੱਕ ਆਪਾਂ ਇਹਨਾਂ ਨੂੰ ਕੰਬਲ ਲਾ ਦਾਂਗੇ ਉੱਪਰੋਂ, ਚੰਗੀ ਤਰ੍ਹਾਂ ਧੁੱਪ ਸੇਕ ਲੈਣਗੇ। ਅੰਦਰ ਵੀ ਸਾਰੇ ਕਿਤੇ ਪੋਚੇ ਲਾਤੇ ਤੇ ਕੱਪੜੇ ਵੀ ਅੱਜ ਧੋਤੇ ਗਏ। ਸ਼ੁਕਰ ਅੱਜ ਕੱਪੜੇ ਧੋਤੇ ਗਏ ਆ ਤੇ ਧੁੱਪ ਵੀ ਹੈਗੀ ਆ, ਸੁੱਕ ਜਾਣੇ ਆ ਸਾਰੇ ਕੱਪੜੇ। ਅੰਦਰ ਹਜੇ ਪੱਖਾ ਚੱਲ ਰਿਹਾ ਕਿਉਂਕਿ ਕਿਚਨ ਨਹੀਂ ਸੁੱਕੀ, ਗਿੱਲੀ ਪਈ ਆ ਹਜੇ, ਤੁਹਾਨੂੰ ਦਿਸਦੀ ਹੋਣੀ ਆ। ਡਰਾਇੰਗ ਰੂਮ 'ਚ ਤਾਂ ਅੱਜ ਮੈਂ ਦੋ ਤਿੰਨ ਵਾਰ ਪੋਚਾ ਲਾਤਾ ਕਿਉਂਕਿ ਰੋਟੀ ਪਾਣੀ ਡੋਲ ਦਿੰਦੇ ਨੇ, ਫਿਰ ਉਹ ਜੰਮ ਜਾਂਦਾ, ਗੰਦਾ ਬਹੁਤ ਹੋਇਆ ਪਿਆ ਸੀਗਾ ਫਰਸ਼। ਤੇ ਜੋ ਵੀ ਦੀ ਰਜਾਈ ਫੋਲਡ ਕਰਕੇ ਬੈੱਡ ਮੈਂ ਓਕੇ ਕਰਤਾ ਤੇ ਅੰਦਰ ਵੀ ਪੋਚਾ ਲਾਤਾ ਸੀ ਸਾਰੇ ਕਿਤੇ ਤੇ ਇੱਧਰ ਵੀ ਆਪਾਂ ਬੈੱਡ ਸ਼ੀਟ ਵਿਛਾ ਕੇ ਤੇ ਰਜਾਈ ਫੋਲਡ ਕਰਤੀ ਸੀ। ਅੰਦਰੋਂ ਤਾਂ ਸੁੱਕ ਗਿਆ ਸਾਰਾ ਕਿਉਂਕਿ ਕਿਚਨ ਗਿੱਲੀ ਹੈ, ਨਾਲੇ ਜੇ ਸਭ ਤੋਂ ਪਹਿਲਾਂ ਲਾਇਆ ਦੀ, ਪਤਾ ਨਹੀਂ ਕੀ ਗੱਲ, ਹਜੇ ਤੱਕ ਹੀ ਨਹੀਂ ਸੁੱਕੀ ਹੈਗੀ। ਬਸ ਮੇਰੇ ਇੱਕ ਦੋ ਚਾਹ ਵਾਲੇ ਭਾਂਡੇ ਰਹਿੰਦੇ ਆ ਮਾਂਜਣ ਵਾਲੇ, ਮੈਨੂੰ ਭੁੱਖ ਵੀ ਲੱਗ ਰਹੀ ਆ। ਅੱਜ ਮੈਂ ਬਣਾਏ ਸੀਗੇ ਦਾਲ ਵਾਲੇ ਪਰੌਂਠੇ ਬੱਚਿਆਂ ਨੂੰ, ਹਜੇ ਕਿਚਨ ਗਿੱਲੀ ਆ, ਮੈਂ ਇਹ 'ਚ ਜਾ ਨਹੀਂ ਸਕਦੀ। ਅੱਜ ਬੱਚਿਆਂ ਨੂੰ ਬਣਾਏ ਸੀਗੇ ਦਾਲ ਵਾਲੇ ਪਰੌਂਠੇ, ਹੁਣ ਮੇਰਾ ਦਿਲ ਨਹੀਂ ਕਰ ਰਿਹਾ ਖਾਣ ਦਾ ਦਾਲ ਵਾਲੇ ਪਰੌਂਠੇ ਕਿਉਂਕਿ ਮੈਨੂੰ ਪਸੰਦ ਨਹੀਂ ਆਏ ਪਰੌਂਠੇ ਪਰੌਂਠੇ। ਹੁਣ ਖਾਵਾਂ ਕਾਹਦੇ ਨਾਲ, ਐ ਟੈਨਸ਼ਨ ਹੋ ਰਹੀ ਆ, ਅਚਾਰ ਨਾਲ ਖਾਵਾਂ ਕਿ ਚਟਣੀ ਨਾਲ ਖਾਵਾਂ, ਦਿਲ ਨਹੀਂ ਕਰ ਰਿਹਾ ਮੇਰਾ। ਕੱਲ੍ਹ ਮੈਂ ਕੱਲ੍ਹ ਮੰਦਰ ਗਈ ਸੀ ਤੇ ਉੱਥੋਂ ਮੈਨੂੰ ਮਿਲਿਆ ਸੀਗਾ ਨਾਰੀਅਲ ਤੇ ਹਵਨ ਸੀਗਾ ਆਪਾਂ ਨੇ, ਤੇ ਉੱਥੋਂ ਨਾਰੀਅਲ ਲਿਆਂਦਾ ਸੀ। ਬੱਚਿਆਂ ਨੇ ਦੇਖ ਲਓ ਕੀ ਨਾਸ ਮਾਰਤਾ, ਰਾਤ ਦੋਨੇ ਜਾਣੇ ਖੋਲਣ ਲੱਗੇ ਸੀ, ਸੋਹਮ ਤੇ ਜੋ ਵੀ, ਦੋਨਾਂ ਤੋਂ ਨਹੀਂ ਖੁੱਲਿਆ ਹੈਗਾ ਤੇ ਅੱਧ ਬਰਿੰਡਾ ਕਰਕੇ ਰੱਖਤਾ। ਹੁਣ ਦੇਖਦੀ ਆ ਮੈਂ ਧੁੱਪੇ ਬਹਿ ਕੇ ਕੋਸ਼ਿਸ਼ ਕਰੂੰਗੀ ਇਹਨੂੰ ਖੋਲਣ ਦੀ, ਬੱਚਿਆਂ ਨੇ ਤਾਂ ਖਰਾਬ ਕਰਕੇ ਰੱਖਤਾ। ਤੇ ਬਾਕੀ ਚਲੋ ਹਜੇ ਕਿਚਨ ਸੁੱਕ ਜੇ ਫੇਰ ਰੋਟੀ ਖਾਊਂਗੀ, ਨਾਲੇ ਚਾਹ ਵਾਲੇ ਭਾਂਡੇ ਪਏ ਆ ਉਹ ਮਾਂਜ ਦੂੰਗੀ। ਬਾਕੀ ਆਪਣਾ ਸਾਰਾ ਕੰਮ ਓਕੇ ਆ। ਤੇ ਹੁਣ ਚਾਦਰ ਸੁੱਕਣੀ ਪਾ ਦਾਂ ਮੈਂ, ਚਾਦਰ ਡਰੈਲ ਹੋ ਰਹੀ ਹੈਗੀ। ਡੌਗੀਆਂ ਦੇ ਸਾਰੇ ਕੱਪੜਿਆਂ ਨੂੰ ਵੀ ਧੁੱਪ ਲਵਾਤੀ ਸੀ। ਵੈਸੇ ਤਾਂ ਹੁਣ ਉਹ ਗਿੱਲਾ ਤਾਂ ਉਹ ਕਰਦੇ ਨਹੀਂ ਹੈਗੇ, ਇੱਕ ਅੱਧਾ ਹੀ ਗਿੱਲਾ ਹੁੰਦਾ ਕਿਉਂਕਿ ਰਾਤ ਨੂੰ ਕਈ ਵਾਰ ਉਹਨਾਂ ਦਾ ਸ਼ੁਸ਼ੂ ਨਹੀਂ ਪਤਾ ਲੱਗਦਾ ਆਪਾਂ ਨੂੰ, ਕਰ ਦਿੰਦੇ ਆ ਵਿੱਚ। ਦਿਨ 'ਚ ਤਾਂ ਜਮਾ ਵੀ ਨਹੀਂ ਕਰਦੇ ਹੈਗੇ, ਬਾਹਰ ਕੱਢਦੇ ਆ ਆਪਾਂ ਸ਼ੁਸ਼ੂ ਪੋਟੀ ਬਾਹਰ ਕਰਦੇ ਆ।
ਮਸ਼ੀਨ ਮੈਂ ਬਾਥਰੂਮ ਦੇ ਵਿੱਚ ਸ਼ਿਫਟ ਕਰ ਲਈ ਸੀ। ਪਹਿਲਾਂ ਆਪਣੀ ਮਸ਼ੀਨ ਬਾਹਰ ਪਈ ਹੁੰਦੀ ਸੀ, ਤੇ ਹੁਣ ਮੈਂ ਬਾਥਰੂਮ 'ਚ ਸ਼ਿਫਟ ਕਰ ਲਈ ਸੀ। ਹੁਣ ਮਸ਼ੀਨ ਇਹ 'ਚ ਚਾਦਰ ਡਰੈਲ ਹੋ ਰਹੀ ਹੈ ਤੇ ਇੱਧਰ ਸੌਕਸ ਪਾਈਆਂ ਹੋਈਆਂ ਨੇ ਬੱਚਿਆਂ ਨੇ। ਆਹ ਦੇਖੋ, ਆਰਾਮ ਨਾਲ ਉੱਥੇ ਲੱਗੀ ਹੋਈ ਆ। ਪਹਿਲਾਂ ਇੱਥੇ ਪਈ ਹੁੰਦੀ ਸੀਗੀ, ਇੱਥੇ ਸ਼ੈਂਕ ਕੋਲੇ ਪਈ ਹੁੰਦੀ ਸੀ। ਹੁਣ ਅੰਦਰ ਆਰਾਮ ਨਾਲ ਧੁੱਪ ਤੋਂ ਵੀ ਬਚਤ ਆ ਤੇ ਮੀਂਹ ਕਣੀ ਤੋਂ ਵੀ ਬਚਤ ਆ। ਮੇਰਾ ਰੋਟੀ ਖਾਣ ਦਾ ਸਟਾਈਲ ਚੈੱਕ ਕਰੋ। ਦੋ ਲਾਲ ਮਿਰਚਾਂ ਦਾ ਅਚਾਰ, ਨਾਲ ਮਲਾਈ, ਪਿਆਜ਼ ਤੇ ਲੱਸੀ ਦਹੀਂ ਦੀ ਬਣਾਈ ਹੋਈ ਆ। ਗੰਦੇ ਬੱਚੇ ਕਹਿੰਦੇ ਅਸੀਂ ਵੀ ਰੋਟੀ ਖਾਣੀ। ਇਹਨਾਂ ਨੂੰ ਮੈਂ ਬਾਹਰ ਕੱਢ ਲਿਆ ਪਿੰਜਰੇ ਚੋਂ। ਇਹਨਾਂ ਦੇ ਪਿੰਜਰੇ ਨੂੰ ਹੁਣ ਆਪਾਂ ਧੁੱਪ ਲਵਾ ਰਹੇ ਹਾਂ ਤੇ ਕੰਬਲ ਇਹਨਾਂ ਦਾ ਧੁੱਪੇ ਪਾਤਾ। ਜਿਹੜਾ ਨੀਚੇ ਵਿਛਾਇਆ ਹੋਇਆ ਸੀ ਉਹ ਮੈਂ ਆਹ ਧੁੱਪੇ ਰੱਖਤਾ ਇੱਥੇ, ਮੈਂ ਕਿਹਾ ਗਰਮ ਹੋ ਜਾਊਗਾ। ਓਏ ਗੰਦੇ ਬੱਚੇ, ਉਰੇ ਆਓ ਦੋਨੇ, ਇੱਧਰ ਆਓ। ਭੁੱਖਾਂ ਲੱਗੀਆਂ ਸੀ, ਭੁੱਖਾਂ ਲੱਗੀਆਂ ਸੀ ਗੰਦੇ ਬੱਚੇ ਨੂੰ। ਆਏ ਹੋਏ ਮੰਜੇ ਤੇ ਚੜਦਾ, ਦੇਖ ਦੇਖ। ਮੇਰਾ ਲੱਡੂ, ਮੇਰੀ ਬਾਫੀ, ਸਾਡੀਆਂ ਪਕੌੜੀਆਂ ਚੈੱਕ ਕਰੋ ਬਈ ਦੋਨਾਂ ਦੀਆਂ। ਇਹਨੂੰ ਕਿੱਥੋਂ ਬੰਦ ਹੋਊਗਾ? ਇੱਕ ਤਾਂ ਨਾ ਤੂੰ ਇਹਦਾ ਰੌਲਾ ਪਾ ਲੈਣਾ ਸੋਹਮ ਵਿੱਚ। ਆਹ ਸੋਹਮ ਦੀਆਂ ਪਕੌੜੀਆਂ ਨੇ, ਆ ਮੰਮਾ ਦੀਆਂ ਨਾ। ਮੇਰੇ ਲੱਡੂ ਮੈਨੂੰ ਪਕੌੜੀਆਂ ਖਵਾਉਂਦਾ, ਦੇਖੀ। ਆਏ ਹੂੰ ਹੂੰ ਖਾਲੀ ਚਮਚਾ ਮੇਰੇ ਮੂੰਹ 'ਚ ਪਾਤਾ, ਪਕੌੜੀਆਂ ਨਾ ਸਾਰੀਆਂ ਤੇਰੀਆਂ ਥੱਲੇ ਗਿਰ ਗਈਆਂ ਓਏ।
ਲੈ।
ਮੈਂ ਚਾਹ ਬਣਾਈ ਆ, ਲੱਡੂ ਚੁੱਲ੍ਹੋਂ ਆ। ਮੰਮਾ ਦੀ ਜਾਨ, ਮੰਮਾ ਦਾ ਲੱਡੂ, ਮੰਮਾ ਦੀ ਬਾਫੀ।
ਕਦੂਰੇ ਦਿਖਾ ਦੋ ਉਧਰ ਹੀ।
ਦੇ ਬੱਚੇ ਕਹਿੰਦੇ ਸਾਨੂੰ ਬਾਹਰ ਕੱਢੋ, ਕਹਿੰਦੇ ਕਹਿੰਦੇ ਅਸੀਂ ਚਾਹ ਵੀ ਪੀਣੀ ਆ, ਪਕੌੜੀਆਂ ਵੀ ਖਾਣੀਆਂ ਨੇ।
ਕਰ ਮੈਂ ਹਜੇ।
ਗਰਮ ਆ ਜੇ ਚਾਹ, ਹਨਾ ਵੀ ਸ਼ੋਮੀ,
ਹੂੰ, ਨਾਲੇ ਆਹ ਵੀਰੇ ਵਾਲੀ ਵੀਰੇ ਉਹ ਠੰਡੀ ਹੈ, ਠੰਡੀ ਖਾਣੀ ਇਹਨਾਂ ਨੇ ਪਾਗਲਾਂ ਨੇ।
ਨਾਲੇ ਪਕੌੜੀਆਂ ਹਨਾ। ਹੂੰ ਹੂੰ ਲਓ ਜੀ, ਸ਼ਾਮ ਦੇ ਛੇ ਵੱਜ ਗਏ ਨੇ। ਮੈਂ ਬੈਠੀ ਆ ਥੱਲੇ ਚੌਂਕੜੀ ਮਾਰ ਕੇ। ਬੱਚੇ ਟਿਊਸ਼ਨ ਗਏ ਹੋਏ ਨੇ ਤੇ ਬੱਚੇ ਜਿਹੜੇ ਸਕੂਲ ਪਾ ਕੇ ਗਏ ਸੀ ਕੱਪੜੇ, ਉਹ ਦੇਖੋ ਉਹ ਵੀ ਧੋਤੇ ਸੀ ਅੰਦਰ, ਹੁਣ ਸਟੈਂਡ ਤੇ ਰੱਖ ਕੇ ਮੈਂ ਅੰਦਰ ਪਾਤੇ ਆ। ਤੇ ਬਾਕੀ ਸਾਰੇ ਕੱਪੜੇ ਆਪਣੇ ਸੁੱਕ ਗਏ ਸੀ ਤੇ ਤਾਰਾਂ ਤੋਂ ਉਤਾਰ ਕੇ ਮੈਂ ਅੰਦਰ ਰੱਖੀ। ਹਜੇ ਤਹਿਾਂ ਮਾਰਨੀਆਂ ਨੇ, ਦੇਖੋ ਕਦੋਂ ਟਾਈਮ ਲੱਗਦਾ ਤਹਿਾਂ ਮਾਰਨ ਦਾ। ਬੱਚਿਆਂ ਦੀ ਵੇਟ ਕਰਦੀ ਸੀ। ਅੱਜ ਮੇਰਾ ਦਿਲ ਕਰ ਰਿਹਾ ਬਰਗਰ ਖਾਣ ਦਾ। ਮੇਰਾ ਦਿਲ ਕਰ ਰਿਹਾ ਸੀ, ਉਦੋਂ ਪੰਦਰਾਂ ਜਨਵਰੀ ਸੀ ਜਿੱਦੇ ਸਾਡੀ ਐਨਵਰਸਰੀ ਸੀ, ਉਹਦੇ ਅਸੀਂ ਮੋਮੋਜ਼ ਲੈ ਕੇ ਹੀ ਮੁੜ ਆਏ ਸੀਗੇ। ਉਹਦੇ ਸਾਨੂੰ ਬਰਗਰ ਮਿਲੇ ਨਹੀਂ ਸੀ। ਹੁਣ ਮੇਰੀਆਂ ਇੰਨੀਆਂ ਲਾਲਾਂ ਡਿੱਗੀਆਂ ਪਈਆਂ ਨੇ ਬਰਗਰ ਨੂੰ ਬਹੁਤ ਜ਼ਿਆਦਾ। ਮੇਰੇ ਹੁਣ ਵੀ ਮੂੰਹ 'ਚ ਪਾਣੀ ਆਈ ਜਾਂਦਾ ਬਰਗਰ ਦਾ ਨਾਮ ਲਏ ਤੋਂ। ਹੁਣ ਨਾ ਮੈਂ ਨਾਰੀਅਲ ਖੋਲਣ ਲੱਗੀ ਹਾਂ। ਤੁਹਾਨੂੰ ਮੈਂ ਸਵੇਰੇ ਦਿਖਾਇਆ ਸੀ ਵੀ ਬੱਚਿਆਂ ਨੇ ਆਹ ਹਾਲ ਕੀਤਾ ਪਿਆ ਨਾਰੀਅਲ ਦਾ। ਹੁਣ ਮੈਂ ਜ਼ੋਰ ਲਾ ਕੇ ਦੇਖਦੀ ਹਾਂ, ਦੇਖੋ ਕੀ ਬਣਦਾ, ਖੁੱਲਦਾ ਕਿ ਨਹੀਂ ਖੁੱਲਦਾ। ਬੱਚਿਆਂ ਨੇ ਤਾਂ ਖਰਾਬ ਕਰਤਾ ਇਹ। ਤੇ ਫਿਰ ਦੇਖਦੇ ਹਾਂ, ਅੱਜ ਮੇਰਾ ਤਾਂ ਦਿਲ ਕਰ ਰਿਹਾ ਬਰਗਰ ਖਾਣ ਦਾ। ਵੈਸੇ ਤਾਂ ਦਾਲ ਵਾਲਾ ਆਟਾ ਵੀ ਪਿਆ, ਪਰੌਂਠੀਆਂ ਬਣਾ ਲੂੰਗੀ, ਚਟਣੀ ਵੀ ਪਈ ਆ, ਗਾਜਰਾਂ ਮਟਰ ਦੀ ਸਬਜ਼ੀ ਵੀ ਪਈ ਆ, ਪਰ ਮੇਰਾ ਬਰਗਰ ਖਾਣ ਨੂੰ ਦਿਲ ਕਰ ਰਿਹਾ। ਸਾਡੇ ਉਰੇ ਬਰਗਰ ਕਿਤੇ ਨਹੀਂ ਮਿਲਦਾ, ਬਹੁਤ ਦੂਰ ਜਾ ਕੇ ਮਿਲਦਾ ਬਰਗਰ। ਦੇਖਦੇ ਆ, ਜੇ ਜੋ ਵੀ ਆਖੇ ਲੱਗਿਆ ਤਾਂ ਮੈਂ ਅੱਜ ਬਰਗਰ ਖਾ ਲੂੰਗੀ, ਨਹੀਂ ਤਾਂ ਫਿਰ ਮੈਨੂੰ ਸਬਰ ਕਰਨਾ ਪਊਗਾ, ਫਿਰ ਤਾਂ ਕੱਲ੍ਹ ਨੂੰ ਖਾਵਾਂਗੇ।
ਨਾਰੀਅਲ ਦੀ ਹੁਣ ਕੋਸ਼ਿਸ਼ ਮੈਂ ਲੱਗੀ ਆ ਕਰਨ। ਮੈਂ ਪੇਚਕਸ ਚੱਕ ਲਈ ਬਈ ਇੱਕ। ਪਤਾ ਨਹੀਂ ਬੱਚਿਆਂ ਨੇ ਤਾਂ ਇੰਨਾ ਕੁ ਖੋਲ ਵੀ ਦਿੱਤਾ, ਮੈਨੂੰ ਤਾਂ ਇਹਦੀ ਵੀ ਆਸ ਨਹੀਂ ਵੀ ਮੇਰੇ ਤੋਂ ਖੁੱਲੂਗਾ ਕਿ ਨਾ। ਇਹ ਹੁੰਦਾ ਤਾਂ ਵੈਸੇ ਔਖਾ ਹੀ ਆ ਖੋਲਣਾ। ਇੱਕ ਮਿੰਟ, ਗੱਗੀ ਦਾ ਫੋਨ ਆ ਗਿਆ ਜੀ। ਬੱਚਿਆਂ ਦੀ ਵੇਟ ਕਰਦੀ ਸੀ, ਸਾਢੇ ਛੇ ਹੋ ਗਏ, ਬੱਚੇ ਹਜੇ ਤੱਕ ਨਹੀਂ ਆਏ ਤੇ ਮੇਰੇ ਕਰਮਾਂ 'ਚ ਬਰਗਰ ਨਹੀਂ ਹੈਗਾ। ਮੈਨੂੰ ਲੱਗਦਾ ਪਤਾ ਨਹੀਂ ਕਦੋਂ ਖਾਧਾ ਜਾਊਗਾ, ਸਮਝ ਤੋਂ ਬਾਹਰ ਆ। ਤੇ ਕੁਛ ਮਰਜ਼ੀ ਹੋ ਜੇ, ਕੱਲ੍ਹ ਨੂੰ ਨਹੀਂ ਮੈਂ ਛੱਡਣਾ ਬਰਗਰ, ਕੱਲ੍ਹ ਨੂੰ ਮੈਂ ਖਾਣਾ ਹੀ ਖਾਣਾ। ਜਿਹੜੀ ਚੀਜ਼ ਨੂੰ ਦਿਲ ਕਰੇ ਉਹ ਖਾ ਲੈਣੀ ਚਾਹੀਦੀ ਆ। ਮੈਂ ਇੰਨੀ ਮਿਹਨਤ ਦੇ ਨਾਲ ਨਾਰੀਅਲ ਤਾਂ ਕੱਢ ਲਿਆ, ਥੋੜਾ ਜਿਹਾ ਰਹਿ ਗਿਆ ਬਈ ਇੰਨਾ ਕੁ। ਗੱਗੀ ਮੈਨੂੰ ਬੋਲੀ ਜਾਂਦੇ ਸੀ, ਕਹਿੰਦੇ ਜੇ ਤੇਰੇ ਹੱਥ ਤੇ ਲੱਗਿਆ ਤਾਂ ਤੂੰ ਕੰਮ ਨਹੀਂ ਹੋਣਾ ਕੋਈ ਵੀ। ਮੈਂ ਪੇਚਕਸ ਤੇ ਪਲਾਸ ਨਾਲ ਕੱਢਿਆ, ਇਹ ਮੇਰਾ ਫੇਵਰਟ ਆ, ਸਭ ਤੋਂ ਫੇਵਰਟ। ਬੱਚੇ ਵੀ ਖਾ ਲੈਣਗੇ, ਧੋਕ ਲਿਆ, ਕੌਲੀ ਭਰ ਕੇ ਕੱਢ ਲਿਆ। ਬਸ ਹੁਣ ਰੋਟੀ ਬਣਾਉਂਗੀ, ਰੋਟੀ ਖਾ ਕੇ ਗੁਜ਼ਾਰਾ ਕਰਾਂਗੇ। ਬਰਗਰ ਨਹੀਂ ਮੈਨੂੰ ਮਿਲਣ ਲੱਗਿਆ ਕਿਉਂਕਿ ਬੱਚਿਆਂ ਦਾ ਅੱਜ ਟਾਈਮ ਲੇਟ ਆ। ਲੇਟ ਕਿਉਂ ਆ? ਜੋ ਵੀ ਦੇ ਚੱਲਦੇ ਨੇ ਪੇਪਰ, ਕੱਲ੍ਹ ਨੂੰ ਹੈਗਾ ਸੰਡੇ, ਤਾਂ ਕਰਕੇ ਜੋ ਵੀ ਕਹਿੰਦਾ ਵੀ ਸੀ, ਕਹਿੰਦਾ ਮੰਮਾ ਅੱਜ ਟਾਈਮ ਦੀਦੀ ਵੱਧ ਲਵਾਉਣਗੇ ਟਿਊਸ਼ਨ ਦਾ ਪੇਪਰਾਂ ਕਰਕੇ, ਤੇ ਤਾਂ ਕਰਕੇ ਬੱਚੇ ਆਏ ਨਹੀਂ ਹੈਗੇ ਹਜੇ ਤੱਕ। ਮੈਂ ਕਿਹਾ ਚਲੋ ਰੋਟੀ ਬਣਾ ਲਵਾਂ, ਹੁਣ ਇੰਨੇ ਹਨੇਰੇ 'ਚ ਕਿੱਥੋਂ ਜਾਵਾਂਗੇ ਬਰਗਰ ਖਾਣ, ਬੱਚੇ ਵੀ ਔਖੇ ਹੋਣਗੇ। ਪਹਿਲਾਂ ਤਾਂ ਵਿਚਾਰੇ ਟਿਊਸ਼ਨ ਪੜ੍ਹ ਕੇ ਆਉਣਗੇ, ਫਿਰ ਮੈਂ ਉਹਨਾਂ ਨੂੰ ਲੈ ਜਾਵਾਂ ਨਾਲ ਚੱਕ ਕੇ ਸਕੂਟਰੀ ਤੇ, ਔਖਾ ਹੋ ਜੂ। ਕੱਲ੍ਹ ਨੂੰ ਖਾ ਲਾਂਗੇ, ਚਲੋ ਕੋਈ ਗੱਲ ਨਹੀਂ। ਖੁੱਲ੍ਹਾ ਹੀ ਆ ਬੱਚੇ, ਆ ਗਏ ਬੱਚੇ। ਸ਼ਾਂਤੀ ਹਮ ਬੱਚੇ ਆ ਗਏ। ਸਵੇਰੇ ਬਣਾਈ ਸੀ ਦਾਲ ਵਾਲੇ ਪਰੌਂਠੇ, ਉਹੀ ਆਟਾ ਪਿਆ, ਉਹੀ ਬਣਾਉਂਗੀ। ਹੂੰ ਮੈਂ ਤਾਂ ਤੁਹਾਡੀ ਵੇਟ ਕਰੀ ਜਾਂਦੀ ਸੀ। ਨਾਰੀਅਲ ਦੇਖ ਲਿਆ ਨਾ
ਓਏ, ਆ ਕਿਹਨੇ ਫੋੜਿਆ?
ਮੈਂ ਕੱਢਿਆ ਹੁਣ ਇੰਨੀ ਮਿਹਨਤ ਦੇ ਨਾਲ। ਖਾ ਲਓ, ਧੋਤਾ ਹੋਇਆ।
ਆ ਕੀ ਆ ਫਿਰ?
ਇਹਨੂੰ ਲਾ ਦੇ ਇੰਨੇ ਕੁ ਨੂੰ, ਨੀਚੇ ਲੱਗ ਗਿਆ ਹੋਊਗਾ। ਹੂੰ ਖਾ ਲਓ। ਸੋਹਮ ਨਹੀਂ ਖਾਂਦਾ ਕੁਛ ਵੀ। ਜੋੜ ਮੇਰਾ ਤਾਂ ਬਰਗਰ ਖਾਣ ਨੂੰ ਇੰਨਾ ਦਿਲ ਕਰ ਰਿਹਾ ਤੇ ਅੱਜ।
ਚੱਲੀਏ।
ਚਲੋ ਚੱਲੀਏ।
ਖਾਇਓ, ਪੈਸੇ ਲੈ ਆਵਾਂ।
ਕਹਿੰਦਾ ਕਰ ਦੂ ਪੈਸੇ ਲਿਆਵਾਂ। ਮੰਨ ਗਿਆ ਜੋਬਨ। ਚਲੋ ਪਲਾਨ ਚ ਚੇਂਜ ਆ ਗਿਆ, ਚੱਲਦੇ ਆਂ। ਪੇਟੀ ਦੇ ਪਿਆ, ਚੱਲਦੇ ਆਂ, ਖਾ ਆਵਾਂਗੇ ਬਹਿ ਕੇ। ਮੈਂ ਤਾਂ ਹੱਕ ਕੇ ਅੱਕ ਕੇ ਰੋਟੀ ਬਣਾਉਣ ਲੱਗੀ ਸੀ ਵੀ ਬਸ ਬੱਚੇ ਆਉਣਗੇ ਤਪੇ ਤਪਾਏ।
ਚਲ ਜਲਦੀ।
ਕਿੰਨੇ ਪੈਸੇ ਨੇ?
ਇੱਕ ਸੌ ਤੀਹ, ਇੱਕ ਸੌ ਚਾਲੀ, ਡੇਢ ਸੌ, ਇੱਕ ਸੌ ਸੱਠ, ਸੱਤਰ, ਅੱਸੀ, ਨੱਬੇ, ਇੱਕ ਸੌ ਨੱਬੇ ਰੁਪਏ ਨੇ। ਚੱਲ ਚੱਲਦੇ ਆ, ਬਹੁਤ ਆ, ਚੱਲ ਜੂ ਕੰਮ। ਆਹ ਵਿਚਾਰਾ ਲਈ ਬੈਠਾ ਦਸ ਦਸ ਦੇ ਨਾਲ ਠੋਲੂ ਨੇ ਨਾਲ ਇਹਦੇ ਕੋਲ ਇੱਕ ਸੌ ਦਾ। ਚੱਲੀਏ, ਸੋਮੂ ਨੂੰ ਕਹਿ ਆ ਜਾ।
ਸਮੂਹ ਆਇਆ।
Let's
ਲਓ ਜੀ, ਬਾਜ਼ਾਰ 'ਚ ਹੈਗੀ ਨਹੀਂ ਲਾਈਟ, ਬਾਜ਼ਾਰ 'ਚ ਲਾਈਟ ਗਈ ਹੋਈ ਆ।
ਉਹ ਲੋਕਟ ਲਾਤੀ,
ਤੁਹਾਨੂੰ ਬਾਜ਼ਾਰ ਦਾ ਵਿਊ ਦਿਖਾ ਦਿੰਨੇ ਆ।
ਉਹ ਲੋਕਟ ਲਾਤੀ ਇੱਧਰ ਵੀ,
ਕਿੱਧਰ?
ਲੋਕਟ
ਪਰ ਬੰਦ ਉਹ ਮਿੱਟੀ ਆ।
ਉੱਥੇ ਰਸਤਾ ਬੰਦ ਪਿਆ।
ਰੋਕਟ ਲੋਕਟ।
ਅਸੀਂ ਤਾਂ ਬਈ ਚੱਲੇ ਆਂ ਅੱਜ ਬਰਗਰ ਖਾਣ।
ਆਏ
ਮੇਰੀ ਤਾਂ ਕਿੱਦਣ ਦੀ ਜਾਨ ਨਿਕਲੀ ਪਈ ਸੀ ਬਰਗਰਾਂ ਨੂੰ।
ਓਏ ਆਹ ਲਾਈਟਾਂ ਤਾਂ ਲੱਗੀਆਂ ਹੀ ਨਹੀਂ।
ਦੇਖ ਦੇਖਦੇ ਆ ਜੇ ਕਿਤੋਂ ਮਿਲਣਗੇ, ਜਾ ਕੇ ਪਤਾ ਚੱਲੂਗਾ। ਵੈਸੇ ਤਾਂ ਹਨੇਰਾ ਬਹੁਤ ਆ ਬਾਜ਼ਾਰ 'ਚ, ਵੈਸੇ ਤਾਂ ਲਾਈਟਾਂ ਤਾਂ ਲੱਗੀਆਂ ਹੋਈਆਂ ਨੇ ਉੱਪਰ, ਪਰ ਲਾਈਟ ਨਹੀਂ ਹੈਗੀ।
ਓਏ ਆ ਮਿਲ ਗਿਆ ਵੇ।
ਆਹ ਕਿਹੜੇ ਨੇ? ਤਾਂ ਦੂਜੇ ਨੇ ਨੌਨ ਵੈਜ ਵਾਲੇ। ਸੋਮੂ, ਮਜ਼ਾ ਆ ਰਿਹਾ ਰਾਤ ਨੂੰ?
ਜਲੇਬੀ ਲੈ ਲਈ।
ਫਾ ਫਾ ਫਾ।
ਲਓ ਜੀ, ਸਾਡੇ ਤਾਂ ਬਾਜ਼ਾਰ 'ਚ ਲਾਈਟ ਨਹੀਂ। ਜੋ ਵੀ ਉਹ ਖੜਾ ਸਾਹਮਣੇ ਫਾਸਟ ਫੂਡ ਵਾਲੇ ਦੇ, ਉੱਥੋਂ ਲੈ ਰਿਹਾ ਫਰਾਈਜ਼ ਤੇ ਮੋਮੋ ਜੋ ਵੀ ਵਾਸਤੇ, ਸੋਹਮ ਵਾਸਤੇ। ਅਸੀਂ ਲੈ ਰਹੇ ਹਾਂ ਬਰਗਰ। ਆਹ ਸੀ ਬਰਗਰ ਕਿੰਗ, ਪੀਜ਼ਾ ਕਿੰਗ, ਇੱਥੋਂ ਅਸੀਂ ਲੈ ਰਹੇ ਹਾਂ ਬਰਗਰ। ਅੱਧੇ ਬਾਜ਼ਾਰ 'ਚ ਲਾਈਟ ਹੈਗੀ, ਅੱਧੇ 'ਚ ਹੈ ਨਹੀਂ। ਨਹੀਂ ਤਾਂ ਫਰਾਈਜ਼ ਸਾਨੂੰ ਇੱਥੋਂ ਹੀ ਮਿਲ ਜਾਂਦੇ। ਵੀਰਾ ਕਹਿੰਦਾ ਲਾਈਟ ਨਹੀਂ ਹੈਗੀ, ਇਹ ਲਾਈਟ ਤੇ ਬਣਾਉਂਦਾ ਗਾ ਫਰਾਈਜ਼। ਪਾ ਲਾ ਜਾਂ ਪਲੇਟਾਂ ਦੇ ਵਿੱਚ। ਲਓ ਜੀ ਗਾਈਜ਼, ਅਸੀਂ ਤਾਂ ਘਰੇ ਆ ਗਏ ਵੀ ਸਮਾਨ ਲੈ ਕੇ ਆ। ਬੱਚਿਆਂ ਨੂੰ ਦੋ ਡੋਨਟ ਲਿਆ ਤੇ ਇਹ ਡੋਨਟ ਵੀ ਦੂਜੇ ਨੇ, ਉਹ ਸਪੰਜੀ ਜਿਹੇ ਹੁੰਦੇ ਨੇ ਜਿਹੜੇ, ਜਿਵੇਂ ਕੇਕ ਹੁੰਦਾ, ਉਹ ਵਾਲੀ ਚੀਜ਼ ਆ ਇਹ।
ਅੱਧੇ ਗਰਮ ਕਰਕੇ ਦਿੰਦੇ ਨੇ, ਉਹ ਫਿਰ ਕਾੜੇ ਹੋ ਜਾਂਦੇ ਨੇ।
ਉਹ ਨਹੀਂ ਹੁੰਦੇ ਜੋ ਬਣੇ, ਇਹ ਤਾਂ ਸਪੰਜੀ ਨੇ, ਇਹ ਤਾਂ ਦੂਜੇ ਨੇ ਕੇਕ ਨਾਲ ਦੇ, ਜਿਵੇਂ ਕੇਕ ਹੁੰਦਾ ਸੌਫਟ।
ਇਹ ਬੈਟਰ ਨੇ, ਉਹ ਸਵਾਦ ਹੁੰਦਾ ਫਿਰ ਵੀ।
ਬਈ ਅਸੀਂ ਲਿਆਏ ਇੱਕ ਇੱਕ ਬਰਗਰ ਤੇ ਫਰਾਈਜ਼ ਤੇ ਮੋਮੋਜ਼। ਹੌਲੀ ਜੋਬਨ, ਭਾਂਡੇ ਭੰਨਣੇ ਨਹੀਂ ਹੈਗੇ, ਆਰਾਮ ਨਾਲ। ਗੁਰ
ਆਵਾਜ਼ ਹੀ ਇੰਨੀ ਆਈ ਲੈ।
ਕਿੱਦਣ ਦਾ ਮੰਗਦਾ ਸੀਗਾ ਸੋਹਮ,
ਓਏ ਆ ਕੀ
ਬਹੁਤ ਦਿਨਾਂ ਦਾ ਮੰਗ ਰਿਹਾ ਸੀਗਾ। ਡੋਨਟ ਦਿਖਾਉਣੇ ਆ ਤੁਹਾਨੂੰ ਮੈਂ ਲਾਈਵ। ਆ ਦੇਖੋ, ਐਦਾਂ ਗਾ ਇਹ ਸਪੰਜੀ ਦਾ ਹੁੰਦਾ ਜਿਹੜਾ।
ਉਹ ਕੋਈ ਨਾ ਕੁਛ ਇੰਨਾ ਕੁਛ। ਅਦਿਓ ਦਿਓ ਦਿਓ ਪਿੰਗਲ ਅਦਿਓ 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 ਦਿਓ।
ਬਈ ਆ ਜਾਓ ਜਿਹਨੇ ਜਿਹਨੇ ਬਰਗਰ ਖਾਣੇ ਆ। ਸੋਹਮ ਨੂੰ ਫਰਾਈਜ਼ ਲਿਆ ਕੇ ਦਿੱਤੇ। ਇਹਦੀ ਪਲੇਟ ਫੜਾਈ ਉੱਥੋਂ।
ਮੋਮੋਸ ਤਾਂ ਦੇਖ ਲਈਏ ਨੇ।
ਆਹ ਸੀ ਲਓ ਜੀ, ਆਹ ਸੋਹਮ ਦੇ ਫਰਾਈਜ਼ ਨੇ ਤੇ ਮੋਮੋਜ਼ ਲਿਆਂਦੇ ਅਸੀਂ ਪੰਜਾਹ ਰੁਪਈਆਂ ਦੇ ਤੇ ਦੋ ਅਸੀਂ ਲਿਆਂਦੇ ਬਰਗਰ। ਅੱਜ ਬੱਚਿਆਂ ਨਾਲ ਬਈ ਅਸੀਂ ਪਾਰਟੀ ਕਰਨ ਲੱਗੀ ਆ ਮੈਂ।
ਤੈਨੂੰ ਦੇਖਣ ਚ ਟੋਮੈਟੋ ਕਾ ਕਿੰਨੀ ਲਾਲ ਆ ਓਏ।
ਇਹ ਸਪਾਈਸੀ ਹੋਊਗੀ ਵਧੀਆ, ਮੈਨੂੰ ਸਪਾਈਸੀ ਵਧੀਆ ਲੱਗਦੀ ਆ। ਮੋਮੋਜ਼ ਵਾਲੀ ਸੌਸ ਹੁੰਦੀ ਆ ਨਾ ਜਿਹੜੀ, ਉਹ ਸਪਾਈਸੀ ਵਧੀਆ ਲੱਗਦੀ ਆ। ਆਹ ਸੋਹਮ ਦੀ ਪਲੇਟ ਰੈਡੀ ਕਰਤੀ। ਸੋਹਮ ਖਾਂਦਾ ਸੌਸ ਮਿੱਠੀ, ਕਿਸਾਨ ਸੌਸ। ਹੁਣ ਡੋਨਟ ਖਾ ਰਿਹਾ। ਟੇਸਟੀ ਆ? ਮਜ਼ਾ ਆਇਆ ਅੱਜ?
ਇਹਦੇ ਅੰਦਰ ਦੇਖੋ ਕਿੰਨਾ ਕੁਛ ਹੈ।
ਮਜ਼ਾ ਆਇਆ?
ਇਹਦੇ ਅੰਦਰ ਦੇਖੋ ਕਿੰਨਾ ਕੁਛ।
ਹੂੰ, ਮੈਂ ਦਿਖਾਤਾ। ਮਜ਼ਾ ਆਇਆ ਤੈਨੂੰ?
ਹੂੰ ਹੂੰ
ਟੇਸਟੀ ਆ? ਮੇਰਾ ਲੱਡੂ ਕਿੱਦਣ ਦਾ ਮੰਗਦਾ ਸੀ ਹਨਾ।
ਹੂੰ।
ਦੇਖਾਂ ਸਪਾਈਸੀ ਆ।
ਓਹੋ,
ਠੀਕ ਆ। ਹੂੰ, ਸਪਾਈਸੀ ਆ ਓਏ।
ਉਹ ਤੋਂ ਹੀ ਲਿਆਇਆ ਕਰਾਂਗੇ ਹੁਣ ਤਾਂ।
ਹੂੰ,
ਘੈਂਟ ਨੇ।
ਸਪਾਈਸੀ ਨੇ ਪੂਰੇ। ਮਜ਼ਾ ਆ ਗਿਆ ਅੱਜ ਮੇਰਾ ਸਪਾਈਸੀ ਖਾਣ ਦਾ ਦਿਲ ਕਰ ਰਿਹਾ ਸੀ। ਮੋਮੋਜ਼ ਬਹੁਤ ਘੈਂਟ ਨੇ, ਨਾਲੇ ਚਟਣੀ ਮੋਮੋਜ਼ ਵਾਲੀ। ਤੇ
ਲਓ ਗਾਇਸ,
ਖਾ ਲਓ ਤੁਸੀਂ ਵੀ ਸਾਰੇ ਜਾਣੇ। ਜੇ ਆਪਾਂ ਸੌ ਪੰਜਾਹ ਰੁਪਏ ਕਦੇ ਕਦੇ ਖਰਚ ਦਾਂਗੇ, ਕੋਈ ਚੱਕਰ ਨਹੀਂ। ਬੱਚੇ ਵੀ ਖੁਸ਼ ਹੋ ਜਾਂਦੇ ਨੇ। ਬੱਚਿਆਂ ਦੀ ਮਾਂ ਤਾਂ ਆਪ ਹੀ ਖੁਸ਼ ਆ, ਕਿਉਂਕਿ ਬੱਚਿਆਂ ਦੀ ਮਾਂ ਦੀਆਂ ਲਾਲਾਂ ਪਹਿਲਾਂ ਗਿਰਦੀਆਂ ਨੇ। ਬੱਚੇ ਤਾਂ ਵਿਚਾਰੇ ਟਿਊਸ਼ਨ ਗਏ ਹੋਏ ਸੀ। ਮੇਰਾ ਦਿਲ ਕਰ ਰਿਹਾ ਸੀ ਕਿੱਦਣ ਦਾ ਖਾਣ ਦਾ। ਪੰਦਰਾਂ ਦਿਨ ਹੋ ਗਏ ਸੀ ਮੇਰਾ ਬਰਗਰ ਖਾਣ ਦਾ ਦਿਲ ਕਰ ਰਿਹਾ ਸੀ। ਦੇਖ ਲਓ ਤੁਸੀਂ, ਪੰਦਰਾਂ ਦਿਨ ਮੈਂ ਵੇਟ ਕੀਤੀ ਹੈ, ਦੇਖ ਲਓ ਬਰਗਰ ਵਾਸਤੇ। ਹਮ
ਘੈਂਟ ਨੇ ਬਾਬੇ।
ਬਹੁਤ ਟੇਸਟੀ ਨੇ। ਬਈ ਭਾਂਡੇ ਪਏ ਸੀ ਦੁਪਹਿਰ ਦੇ। ਮੈਂ ਅੱਜ ਸੈਰ ਸਪਾਟੇ
ਉਹ ਦੁਪਹਿਰ ਦੇ ਤੁਸੀਂ ਲਾ ਲਈ ਸਿੱਟੀ ਇੰਨੇ ਬਰਗਰ ਤੇ।
ਨਹੀਂ, ਮੈਂ ਵਗ ਗਈ। ਪਹਿਲਾਂ ਤਾਂ ਮੈਂ ਆਂਟੀ ਕੇ ਗਈ, ਫੌਜੀ ਅੰਕਲ ਕੇ ਘਰੇ, ਆਂਟੀ ਮੈਨੂੰ ਮਿਲੀ ਨਹੀਂ। ਫਿਰ ਮੈਂ ਇੱਧਰ ਮਿਲ ਵਾਲੀ ਆਂਟੀ ਕੋਲੇ ਚਲੀ ਗਈ। ਬਸ ਅੱਜ ਮੈਂ ਸੈਰ ਸਪੱਟੇ ਤੇ ਤੇ ਅੱਜ ਮੇਰੇ ਦਿਲ 'ਚ ਹੈਗਾ ਸੀ ਵੀ ਮੈਂ ਅੱਜ ਬਰਗਰ ਖਾਣਾ, ਅੱਜ ਮੈਂ ਰੋਟੀ ਸਬਜ਼ੀ ਨਹੀਂ ਬਣਾਉਣੀ। ਬਸ ਮੈਂ ਪਹਿਲੇ ਹੀ ਸੋਚਿਆ ਹੋਇਆ ਸੀ ਇਹ ਗੱਲ,
ਅੱਛਾ,
ਤਾਂ ਹੀ ਮੈਂ ਸੈਰ ਸਪੱਟੇ ਤੇ ਸੀ। ਨਹੀਂ ਮੇਰੇ ਕਿੱਥੇ ਟਾਈਮ ਹੁੰਦਾ ਮੇਰੇ ਕੋਲ। ਮੈਂ ਕਿਹਾ ਚੱਲ ਅੱਜ ਮੈਂ ਆਪਣੀਆਂ ਸਹੇਲੀਆਂ ਨੂੰ ਮਿਲਿਆ ਆਵਾਂ, ਮਿਲਣਾ ਚਾਹੀਦਾ,
ਆਹ ਕੀ ਹੈ?
ਟਾਈਮ ਕੱਢਣਾ ਚਾਹੀਦਾ। ਲਓ ਜੀ ਗਾਇਜ਼, ਮਜ਼ਾ ਆ ਗਿਆ ਬਈ, ਬਰਗਰ ਖਾ ਲਿਆ। ਵੈਸੇ ਥੋੜਾ ਜਿਹਾ ਬਰਗਰ ਬਚ ਗਿਆ ਸੀ, ਉਹ ਜੋਬਨ ਨੇ ਖਾਦਾ, ਮੈਂ ਰੱਜ ਗਈ ਸੀ। ਕਪੈਸਿਟੀ ਤਾਂ ਆਪਣੀ ਥੋੜੀ ਜਿਹੀ, ਇੱਕ ਬਰਗਰ ਵੀ ਨਹੀਂ ਦੇਖ ਲਓ ਖਾ ਸਕੀ ਮੈਂ, ਪਰ ਮੋਮੋਜ਼ ਖਾ ਲਏ ਸੀ।
ਕਿਉਂਕਿ ਮੋਮੋਜ਼ ਖਾ ਲਏ ਸੀ।
ਕਿੰਨੇ ਮੋਮੋਜ਼ ਸੀਗੇ?
ਬਾਰਾਂ।
ਬਾਰਾਂ ਮੋਮੋਜ਼ ਸੀਗੇ। ਮੈਂ ਤੇ ਜੋਬਨ ਨੇ ਮੋਮੋਜ਼ ਲਿਆਂਦੇ ਸੀ ਬਾਰਾਂ, ਇੱਕ ਇੱਕ ਬਰਗਰ ਲਿਆਂਦਾ ਸੀ ਬਸ। ਮੋਮੋਜ਼ ਬਹੁਤ ਟੇਸਟੀ ਸੀ ਤੇ ਚਟਨੀ ਉਹਨਾਂ ਦੀ ਸਪਾਈਸੀ ਸੀ, ਤਾਂ ਕਰਕੇ ਢਿੱਡ ਭਰ ਗਿਆ ਬਸ।
ਚਟਨੀ ਵੀ।
ਜਦੋਂ ਚੀਜ਼ ਵਧੀਆ ਹੋਵੇ ਨਾ, ਫਿਰ ਤਾਂ ਥੋੜੀ ਜਿਹੀ ਨਾਲ ਹੀ ਢਿੱਡ ਭਰ ਜਾਂਦਾ। ਫਿਰ ਬਰਗਰ ਮੇਰੇ ਤੋਂ ਅੱਧਾ ਖਾਧਾ ਗਿਆ, ਫਿਰ ਉਹ ਜੋ ਵੀ ਨੇ ਖਾ ਲਿਆ।
ਅੱਜ ਮੇਰੇ 'ਚ ਜਾਨ ਪੈ ਗਈ, ਪਰ
ਬਰਗਰ ਖਾ ਕੇ ਜਾਨ ਪੈ ਗਈ ਸਰੀਰ 'ਚ।
ਜਾਨ ਨਿਕਲੀ ਹੋਈ, ਜਾਨ ਨਿਕਲੀ ਹੋਈ ਸੀ ਬਰਗਰ ਬਿਨਾਂ। ਤੁਸੀਂ ਕਹੋਗੇ ਕਿਵੇਂ ਬਰਗਰ ਬਰਗਰ ਕਰਦੀ ਵੀ, ਮੇਰਾ ਦਿਲ ਕਰਦਾ ਸੀ। ਜਦੋਂ ਕਿਸੇ ਚੀਜ਼ ਨੂੰ ਦਿਲ ਕਰੇ ਨਾ, ਫਿਰ ਉਹਦੇ 'ਚ ਦਿਲ ਹੁੰਦਾ, ਫਿਰ ਕੁਝ ਨਹੀਂ ਵਧੀਆ ਲੱਗਦਾ। ਫਿਰ ਤਾਂ ਐਂ ਹੁੰਦਾ ਵੀ ਜਿੰਨਾ ਚਿਰ ਉਹ ਚੀਜ਼ ਮਿਲੇ ਨਾ, ਓਨਾ ਚਿਰ ਹੋਰ ਕੁਝ ਨਹੀਂ ਟੇਸਟੀ ਲੱਗਦਾ। ਲਓ ਜੀ, ਹੁਣ ਆਪਾਂ ਭਾਂਡੇ ਮਾਂਜਦੀਏ ਫਟਾਫਟ। ਟਾਈਮ ਵੱਜ ਗਏ ਨੇ ਪੌਣੇ ਅੱਠ, ਸੱਤ ਵੱਜ ਕੇ ਪੈਂਤੀ ਮਿੰਟ ਹੋ ਗਏ। ਸੋਹਮ ਨੂੰ ਰਜਾਈ 'ਚ ਵਾੜਤਾ, ਜੋ ਵੀ ਵੀ ਰਜਾਈ 'ਚ ਜਾਊਗਾ। ਹੁਣ ਮੈਂ ਮਾਂਜ ਕੇ ਭਾਂਡੇ, ਦੁੱਧ ਗਰਮ ਕਰਕੇ ਤੇ ਮੈਂ ਵੀ ਰਜਾਈ 'ਚ ਚੱਲੀ ਗਈ। ਕੱਪੜਿਆਂ ਦੇ ਤਹਿ ਕੱਲ੍ਹ ਨੂੰ ਲਾਵਾਂਗੇ, ਕੱਲ੍ਹ ਤੇ ਕਰਦੇ ਆ, ਛੱਡਦੇ ਆ ਕੰਮ। ਜੇ ਆ ਗਿਆ ਗੱਗੀ ਦਾ ਫੋਨ, ਫਿਰ ਮੈਂ ਉਹਦੇ ਨਾਲ ਗੱਲਾਂ ਮਾਰਦੀ ਮਾਰਦੀ ਕੱਪੜਿਆਂ ਦੇ ਤਹਿਆਂ ਲਾ ਲੂੰਗੀ। ਕੱਲੀ ਦਾ ਮੇਰਾ ਦਿਲ ਦਿਲ ਨਹੀਂ ਲੱਗਦਾ ਕੱਪੜਿਆਂ ਦੇ ਤਹਿਆਂ ਮਾਰਨ ਨੂੰ, ਦਿਲ ਦਿਲ ਨਹੀਂ ਕਰਦਾ ਕੱਲੀ ਦਾ ਕੱਪੜਿਆਂ ਦੇ ਤਹਿਆਂ ਮਾਰਨ ਨੂੰ।
ਜੇਲ ਨਹੀਂ ਲਾਣੀ।
ਜੇ ਉਹਨਾਂ ਦਾ ਫੋਨ ਆ ਗਿਆ, ਫਿਰ ਮੈਂ ਨਾਲ ਨਾਲ ਕੱਪੜਿਆਂ ਦੇ ਤਹਿਆਂ ਮਾਰ ਲੂੰਗੀ। ਜ਼ਰੂਰ।
ਚੱਲ ਪਈ, ਚੱਲ ਓਏ। ਆ ਜਾ, ਆ ਜਾ ਓਏ ਦੂਰੋਂ ਸੁਣੇ ਰੁਕੋ।
ਜੋਬਨ ਕਿੱਥੋਂ ਸਿੱਖਿਆ ਇਹ?
ਜਦੋਂ ਅਸੀਂ ਪਤੰਗ ਚੜਾਉਂਦੇ ਹੁੰਦੇ ਸੀ, ਚੱਲ ਵੇ।
ਬਸੰਤ ਪੰਚਮੀ ਨੂੰ ਹਨਾ, ਉਦੋਂ ਸਿੱਖਿਆ ਇਹ। ਵੇਖ ਲਾ, ਨਿੱਕੇ ਨੂੰ ਵੀ ਚੱਜ ਆ ਗਿਆ ਹੈ। ਨਿੱਕੇ ਜਿਹੇ ਨੂੰ ਵੀ ਚੱਜ ਆ ਗਿਆ। ਬਸੰਤ ਪੰਚਮੀ ਤੇ ਪਤੰਗ ਕੱਟ ਕੇ ਨਹੀਂ ਸੀ ਚੀਕਾਂ ਜਿਹੀਆਂ ਮਾਰਦੇ, ਉਹ ਮਾਰਦਾ ਸੀ ਹੁਣ ਪਿਆ। ਮੇਰਾ ਤੇ ਜੋਬਨ ਦਾ ਉਰੇ ਹਾਸਾ ਨਿਕਲ ਜਾਂਦਾ ਸੀ। ਮੈਂ ਭਾਂਡੇ ਮਾਂਜਦੀ ਸੀ, ਜੋਬਨ ਉੱਥੇ ਪਿਆ ਸੀ। ਭਾਂਡੇ ਮਾਂਜਦੇ ਆਪਾਂ ਸਾਰੇ, ਦੇਖੋ ਸ਼ੈਂਕ ਭਰ ਗਿਆ। ਜੋਬਨ ਲੌਬੀ 'ਚ ਪਿਆ ਹੱਸੀ ਜਾਂਦਾ, ਮੈਂ ਭਾਂਡੇ ਮਾਂਜਦੀ ਹੱਸੀ ਜਾਂਦੀ। ਦੁੱਧ ਗਰਮ ਕਰਦੀ ਬਈ ਮੈਂ, ਕੌਲੇ 'ਚ ਦੁੱਧ ਪਿਆ ਸੀ, ਕੌਲੇ 'ਚ ਗਰਮ ਕਰਨ ਲੱਗ ਗਈ। ਕੰਮ ਚੈੱਕ ਕਰੋ ਤੁਸੀਂ ਮੇਰੇ। ਜੀ ਮੰਮਾ ਦੀ ਬਾਫੀ ਨੂੰ ਬਈ ਸਟਾਰ ਮਿਲਿਆ। ਇੱਕ ਮਿੰਟ, ਮੰਮਾ ਦੀ ਬਾਫੀ ਨੂੰ ਇੱਕ ਤਾਂ ਮਿਲਿਆ ਸਟਾਰ, ਠੀਕ ਆ।
ਇੱਕ ਪਿੱਛੇ ਇੱਕ
ਇੱਕ ਮਿਲੇ ਨੇ ਸੋਮੂ ਨੂੰ ਤੀਹ ਚੋਂ ਤੀਹ number. I love you Shomi.
ਸਾਡਾ ਮੈਂ ਤਾਂ ਪਾਸ ਹੋ ਗਿਆ, ਪਾਸ ਹੋ ਗਿਆ ਮੰਮਾ ਮੈਂ ਤਾਂ ਅੱਜ ਟੀਚਰ ਤੀ
ਆ ਦੇਖੋ, ਤੀਹ ਚੋਂ ਤੀਹ ਨੰਬਰ ਮਿਲੇ ਨੇ ਬਈ ਸੋਹਮ ਨੂੰ। ਡੇਲੀ ਵਧੀਆ ਮਿਲਦੇ ਨੇ ਇਹਨੂੰ ਨੰਬਰ। ਮੈਨੂੰ ਇਹਦੇ ਟਿਊਸ਼ਨ ਟੀਚਰ ਵੀ ਦੱਸਦੇ ਹੁੰਦੇ ਨੇ ਤੇ ਦੀਦੀ ਕਹਿੰਦੇ ਹੁੰਦੇ ਨੇ, ਕਹਿੰਦੇ ਸੋਹਮ ਬਹੁਤ ਵਧੀਆ ਪੜ੍ਹਦਾ ਹੈਗਾ ਤੇ ਵੀ ਜਦੋਂ ਟੈਸਟ ਵਗੈਰਾ ਹੁੰਦੇ ਨੇ ਨਾ, ਵੀ ਸੋਹਮ ਦੇ ਨੰਬਰ ਆ ਜਿਹੜੇ ਬਹੁਤ ਸੋਹਣੇ ਆਉਂਦੇ ਨੇ। ਆਹ ਦੇਖੋ, ਪਹਿਲੇ ਪਿਛਲਾ ਪੱਚੀ ਚੋਂ ਪੱਚੀ ਮਿਲੇ ਹੋਏ ਆ।
ਨਾ ਪੱਚੀ ਤੋਂ ਸਤਾਈ।
ਹਮ। ਹੋਰ ਦੇਖਾਂ ਕੋਈ ਜੇ ਹੋਰ ਵੀ ਹੋਊਗਾ ਇੱਕ ਅੱਧਾ, ਹੋਰ ਨਹੀਂ ਹੈਗਾ।
ਤੇਰਾ ਤੋਂ ਟੜਾ ਦੇਗਾ ਉਹ ਖੜਦਾ।
ਬਸ ਆਹੀ ਨੇ ਦੋ ਟੈਸਟ, ਤੀਹ ਚੋਂ ਤੀਹ, ਪੱਚੀ ਚੋਂ ਪੱਚੀ, ਹੋਰ ਨਹੀਂ ਹੈਗਾ।
ਤੀਹ ਚੋਂ ਤੀਹ ਆਏ ਨੇ ਮੇਰੇ ਨੰਬਰ ਹੋ ਗਿਆ।
ਗੁੱਡ ਬੁਆਏ ਬੱਚਾ ਮੰਮਾ ਦਾ ਸ਼ੋਮੂ ਤਾਂ, ਮੰਮਾ ਦਾ ਗੁੱਡ ਬੁਆਏ ਬੱਚਾ, ਮੰਮਾ ਦੀ ਜਾਨ ਆ ਸ਼ੋਮੀ ਤਾਂ।
ਹਰ ਹਰ ਕੁਛ।
ਜਾਂ ਬੈਗ 'ਚ ਪਾਇਆ ਕੱਪ।